ਇਸ ਵਕਤ ਆਪਾਂ ਡੀਸੀ ਰਹਾਇਸ਼ ਫਰੀਦਕੋਟ ਦੇ ਸਾਹਮਣੇ ਖੜੇ ਆ ਔਰ ਚੰਦਭਾਨ ਵਾਲੇ ਮਸਲੇ ਦੇ ਉੱਪਰ ਅੱਜ ਫੇਰ ਸੰਘਰਸ਼ ਕਮੇਟੀ ਦੇ ਆਗੂ ਡੀਸੀ ਨੂੰ ਮਿਲੇ ਨੇ।
ਸਪੀਕਰ ਸਾਹਿਬ ਦਾ ਬਿਲਕੁਲ ਇੱਥੇ ਜ਼ੀਰੋ ਆ, ਨਾ ਕੋਈ ਮੈਂ ਤਾਂ ਕੋਈ ਬਿਆਨ ਨਹੀਂ ਸੁਣਿਆ।
ਲੋਕਾਂ ਦੀ ਜਿੱਤ ਹੋਈ ਆ। ਜਿਹੜੀ ਸਰਕਾਰ ਆ, ਜਿਹੜੀ ਸਰਕਾਰ ਇੱਕ ਨਾਲੀ ਦਾ ਮਸਲਾ ਹੱਲ ਨਹੀਂ ਕਰ ਸਕਦੀ, ਉਹ ਸਰਕਾਰ ਲੋਕਾਂ ਦੀ ਬੇਰੁਜ਼ਗਾਰੀ ਦਾ ਮਸਲਾ ਹੱਲ ਕਿਵੇਂ ਕਰੂਗੀ?
ਆਪਾਂ ਗੱਲ ਕਰਦੇ ਹਾਂ। ਜੋਰਾ ਸਿੰਘ ਜੀ, ਅੱਜ ਫੇਰ ਤੁਸੀਂ ਮਿਲ ਕੇ ਆਏ ਹੋ ਡੀਸੀ ਸਾਹਿਬ ਨੂੰ, ਹੁਣ ਚੰਦਭਾਨ ਵਾਲੇ ਮਸਲੇ ਦਾ ਕੀ ਬਾਕੀ ਰਹਿ ਗਿਆ, ਕਿਉਂ ਮਿਲੇ ਹੋ?
ਦੇਖੋ, ਇਹਦੇ ਵਿੱਚ ਇਹ ਸੀ ਗੱਲ, ਜੋ ਚੰਦਭਾਨ ਦੇ ਵਿੱਚ ਮਜ਼ਦੂਰਾਂ ਦੇ ਨਾਲ ਬੇਇਨਸਾਫੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਸਾਡੇ ਇਕਤਾਲੀ ਜਿਹੜੇ ਸਾਥੀ ਸੀ ਉਹ ਜੇਲ੍ਹ 'ਚ ਡੱਕ ਦਿੱਤੇ ਸੀ ਪੁਲਿਸ ਵੱਲੋਂ ਫੜ ਕੇ। ਉਸ ਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ, ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਡੀਆਂ ਖੇਤ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਜਿਹੜੀ ਜਬਰ ਵਿਰੋਧੀ ਐਕਸ਼ਨ ਕਮੇਟੀ ਬਣਾਈ ਗਈ ਸੀ, ਜਿਹਦੇ ਸਹਿਯੋਗ ਦੇ ਵਿੱਚ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਸਹਿਯੋਗ ਦਿੱਤਾ। ਉਹ ਸੰਘਰਸ਼ ਦੇ ਸਿੱਟੇ ਵਜੋਂ ਜਿਹੜੇ ਸਾਡੇ ਇਕਤਾਲੀ ਸਾਥੀ ਸੀ, ਉਹ ਦੂਜੇ ਦਿਨ ਹੀ ਜੇਲ੍ਹ ਦੇ ਵਿੱਚੋਂ ਅਸੀਂ ਰਿਹਾ ਕਰਾ ਕੇ ਇੱਕ ਕਿਸਮ ਦਾ ਇੱਕ ਨਵਾਂ ਇਤਿਹਾਸ ਸਿਰਜਿਆ ਹੈਗਾ। ਪਰਚੇ ਵੀ ਕੈਂਸਲ ਕਰਾਏ ਹੈਗੇ ਆ ਤੇ ਬੰਦੇ ਬਿਨਾਂ ਮਤਲਬ ਸ਼ਰਤ ਉਹ ਬਾਹਰ ਕਢਵਾਏ ਹੈਗੇ ਆ। ਸਾਡੀਆਂ ਕੁਝ ਹੋਰ ਮੰਗਾਂ ਸੀ ਜਿਹਦੇ ਬਾਰੇ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹਦੇ ਵਿੱਚ ਮੁੱਖ ਮੰਗ ਸਾਡੀ ਇਹ ਸੀ ਵੀ ਗਮਦੂਰ ਸਿੰਘ ਦੇ ਉੱਤੇ ਜਿਹੜਾ ਪਰਚਾ ਸੰਘਰਸ਼ ਦੇ ਜ਼ਰੀਏ ਹੋਇਆ ਹੈਗਾ ਤਿੰਨ ਸੌ ਸੱਤ ਦਾ ਤੇ ਐਸਸੀ ਐਸਟੀ ਐਕਟ ਤਹਿਤ, ਉਹਦੇ ਤਹਿਤ ਉਹਦੀ ਗ੍ਰਿਫਤਾਰੀ ਉਹ ਹੋਵੇ ਤੇ ਜੋ ਥਾਣੇਦਾਰ ਹੈਗਾ ਉਹਦੀ ਬਰਖਾਸਤੀ ਹੋਵੇ। ਇਹਦੇ ਬਿਨਾਂ ਜੋ ਸਾਡੇ ਮਜ਼ਦੂਰਾਂ ਦਾ ਸਮਾਨ ਸੀ ਜਾਮਾ ਤਲਾਸ਼ੀ ਵੇਲੇ ਉਹ ਅਜੇ ਪੁਲਿਸ ਦੇ ਕੋਲ ਸੀ, ਤੇ ਜੇ ਉਹ ਟੁੱਟ ਭੱਜ ਹੋਈ ਹੈ ਉਹਦਾ ਤੇ ਜੋ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਕੇ। ਸਾਨੂੰ ਅੱਜ ਇਸ ਕਰਕੇ ਮਿਲਣਾ ਪੈ ਰਿਹਾ ਕਿ ਜਿਹੜਾ ਗ੍ਰਿਫਤਾਰੀ ਵਾਲਾ ਮਾਮਲਾ ਉਹ ਅਜੇ ਕਿਸੇ ਪਾਸੇ ਟਸ ਤੋਂ ਮਸ ਸਾਨੂੰ ਗੱਲ ਨਹੀਂ ਸੀ ਦਿੰਦੀ, ਜਿਹਦੇ ਕਰਕੇ ਉਹਨਾਂ ਨੇ ਸਾਨੂੰ ਇਸ ਗੱਲ ਦੇ ਉੱਤੇ ਭਰੋਸਾ ਜਿਹੜਾ ਉਹ ਦਵਾਇਆ ਹੈਗਾ ਵੀ ਅਸੀਂ ਜਿਹੜੇ ਪੁਲਿਸ ਨੇ ਸਾਰੇ ਪ੍ਰਬੰਧ ਕਰਨੇ ਹੁੰਦੇ ਆ ਉਹ ਕੀਤੇ ਹੈਗੇ ਆ, ਉਹ ਬਾਹਰ ਨਾ ਭੱਜ ਜਾਵੇ, ਉਹਦੇ ਵਾਸਤੇ ਵੀ ਅਸੀਂ ਐਲਓਸੀ ਹੈ ਜਿਹੜੀ ਉਹ ਕੀਤੀ ਹੋਈ ਹੈ ਤਾਂ ਕਿ ਉਹ ਵਿਦੇਸ਼ ਨਾ ਉੱਡ ਜਾਵੇ। ਤੇ ਉਹਦੇ ਵਾਸਤੇ ਸਾਨੂੰ ਭਰੋਸਾ ਦਿੱਤਾ ਵੀ ਟਾਈਮ ਕੁਛ ਨਾ ਕੁਛ ਲੱਗ ਸਕਦਾ ਹੈਗਾ, ਪਰ ਉਹਦੀ ਗ੍ਰਿਫਤਾਰੀ ਹੈਗੀ ਆ ਜਿਹੜੀ ਉਹ ਅਵਸ਼ ਹੋਊਗੀ ਹੋਊਗੀ, ਤੋਂ ਬਿਨਾਂ ਸਰਨਾ ਨਹੀਂ ਹੈਗਾ। ਤੇ ਜੋ ਸਾਡੇ ਇਹ ਤੋਂ ਬਾਅਦ ਦਾ ਸੀ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਮਜ਼ਦੂਰ ਨੇ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਦਾ ਇਲਾਜ ਹੈ ਜਿਹੜਾ ਸਾਡੇ ਕਹਿਣ ਦੇ ਮੁਤਾਬਕ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਜੇ ਅਸੀਂ ਪ੍ਰਾਈਵੇਟ ਕਰਾਉਣਾ ਚਾਹੁੰਦੇ ਤਾਂ ਪ੍ਰਾਈਵੇਟ ਕਰਾਇਆ ਜਾ ਰਿਹਾ ਹੈਗਾ, ਜੋ ਮਤਲਬ ਸਰਕਾਰੀ ਤੌਰ ਤੇ ਹੈਗਾ ਉਹ ਮਤਲਬ ਸਾਡਾ ਵਧੀਆ ਹਿਸਾਬ ਦਾ ਉਹ ਚੱਲ ਰਿਹਾ ਹੈਗਾ। ਪ੍ਰਸ਼ਾਸਨ ਨੇ ਕੀਤੇ ਵਾਅਦੇ ਮੁਤਾਬਕ ਜੋ ਮਤਲਬ ਸਰਪੰਚ ਕੁਲਦੀਪ ਸਿੰਘ ਹੈਗਾ ਉਹਦੇ ਘਰ ਦਾ ਜਿਹੜੀ ਟੁੱਟ ਭੱਜ ਹੋਈ ਸੀ ਉਹਦੇ ਬਾਥਰੂਮਾਂ ਦੀ, ਉਹ ਫਲੱਸ਼ ਦੀ ਉਹਦੀ ਜਿਹੜੀ ਦੁਬਾਰਾ ਰਿਪੇਅਰ ਉਹ ਕੀਤੀ ਜਾ ਰਹੀ ਹੈ। ਉਹਦਾ ਸ਼ੀਸ਼ੇ ਜਾਂ ਹੋਰ ਸਮਾਨ ਸੀ ਜਿਹੜਾ ਉਹ ਤੋੜ ਦਿੱਤਾ ਗਿਆ ਸੀ, ਬੱਲਬ ਭੰਨਤੇ ਸੀ, ਬੋਰਡ ਆ ਜਿਹੜੇ ਬਿਜਲੀ ਦੇ ਉਹ ਤੋੜਤੇ ਸੀ, ਉਹਦੀ ਜਿਹੜੀ ਰਿਪੇਅਰ ਉਹ ਹੈਗੀ ਆ ਦੁਬਾਰਾ ਲਾਉਣ ਦਾ ਉਹ ਕੰਮ ਆ ਜਿਹੜਾ ਚੱਲ ਰਿਹਾ। ਇਸ ਤੋਂ ਬਿਨਾਂ ਕੁਲਦੀਪ ਸਿੰਘ ਨੂੰ ਜੋ ਉਹਦਾ ਹੋਰ ਨੁਕਸਾਨ ਹੋਇਆ ਬਈ ਐਲ ਸੀ ਡੀ ਟੁੱਟ ਗਈ ਜਾਂ ਹੋਰ ਹੈਗਾ, ਉਹਦਾ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਕੁਲਦੀਪ ਸਿੰਘ ਨੂੰ ਪ੍ਰਸ਼ਾਸਨ ਦੇ ਵੱਲੋਂ ਡੀਸੀ ਵੱਲੋਂ ਦੇ ਦਿੱਤਾ ਗਿਆ ਹੈਗਾ। ਅੱਜ ਅਸੀਂ ਉਹਨਾਂ ਨੂੰ ਕਿਹਾ ਹੈਗਾ ਵੀ ਇੱਕ ਜਿਹੜੇ ਸਾਡੇ ਨੌਜਵਾਨ ਹੈਗੇ ਆ ਜਾਂ ਪਰਿਵਾਰ ਨੇ ਉਹਨਾਂ ਦਾ ਸਮਾਨ ਆ ਜਾਮਾ ਤਲਾਸ਼ੀ ਵਾਲਾ ਉਹ ਨਹੀਂ ਮਿਲਿਆ ਹੈਗਾ। ਉਹਨਾਂ ਨੇ ਕਿਹਾ ਵੀ ਉਹ ਸਾਦਕ ਥਾਣੇ ਤੋਂ ਅਸੀਂ ਉੱਥੇ ਭੇਜਤਾ ਜੈਤੋ ਥਾਣੇ ਦੇ ਵਿੱਚ, ਉਹ ਜਾ ਕੇ ਬੰਦੇ ਲੈ ਆਉਣ। ਇਸ ਤੋਂ ਬਿਨਾਂ ਜੋ ਕੁਲਦੀਪ ਸਿੰਘ ਦਾ ਲੈਪਟਾਪ ਟੁੱਟਿਆ ਹੈਗਾ, ਹੋਰ ਸਮਾਨ ਹੈਗਾ, ਉਹਦਾ ਡਾਟਾ ਚੋਰੀ ਕਰਕੇ ਲੈ ਗਏ, ਜੋ ਵੀ ਸਮਾਨ ਹੈਗਾ ਉਹਦੀ ਲਿਸਟ ਬਣਾ ਕੇ ਦਿਓ, ਉਹ ਅਸੀਂ ਮਤਲਬ ਉਹਦੀ ਭਰਪਾਈ ਹੈ ਜਿਹੜੀ ਮੈਡਮ ਨੇ ਵੀ ਕਿਹਾ ਹੈਗਾ, ਐਸਐਸਪੀ ਨੇ, ਡੀਸੀ ਸਾਹਿਬ ਨੇ ਵੀ ਕਿਹਾ ਵੀ ਅਸੀਂ ਉਹਦੀ ਭਰਪਾਈ ਕਰਾਂਗੇ, ਬੰਦਿਆਂ ਦਾ ਇਲਾਜ ਜਿੱਥੇ ਕਰਾਉਣਾ ਹੈਗਾ ਉਹ ਅਸੀਂ ਕਰਾਵਾਂਗੇ। ਜਿਹਦੇ ਕਰਕੇ ਪਿੰਡ ਦੇ ਵਿੱਚ ਅਸੀਂ ਇੱਕ ਕਮੇਟੀ ਵੱਲੋਂ ਇਹ ਧਾਰੀ ਹੋਈ ਆ ਵੀ ਜਿਹੜਾ ਜਾਤੀ ਵਿਵਾਦ ਖੜਾ ਕਰਨੀਆਂ ਚਾਹੁੰਦੀਆਂ ਨੇ ਕੁਝ ਜਥੇਬੰਦੀਆਂ, ਅਸੀਂ ਉਹ ਨਹੀਂ ਬਣਨ ਦੇਣਾ ਹੈਗਾ, ਕਿਉਂਕਿ ਅਸੀਂ ਉੱਥੇ ਹੀ ਰਹਿਣਾ ਹੈਗਾ। ਅਸੀਂ ਜਾਤਾਂ ਦੀ ਲੜਾਈ ਨਹੀਂ ਲੜਦੇ ਹੈਗੇ ਤੇ ਅਸੀਂ ਜਮਾਤੀ ਲੜਾਈ ਕਰਦੇ ਹਾਂ। ਜਮਾਤੀ ਲੜਾਈ ਪਿੰਡਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਲੜੀ ਜਾ ਸਕਦੀ ਹੈਗੀ, ਜਿਹਦੇ ਕਰਕੇ ਕਿਸਾਨ ਜਥੇਬੰਦੀਆਂ ਆਪਦੇ ਪੱਧਰ ਤੇ, ਅਸੀਂ ਮਜ਼ਦੂਰ ਜਥੇਬੰਦੀਆਂ ਆਪਣੇ ਪੱਧਰ ਦੇ ਉੱਤੇ ਪਿੰਡ ਦੇ ਵਿੱਚ ਜਿਹੜਾ ਭਾਈਚਾਰੇ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਯਤਨ ਕਰ ਰਹੇ ਹੈਗੇ ਹਾਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਹੈਗੀ ਹੈ ਵੀ ਠੀਕ ਹੈ ਹੁਣ ਤੱਕ ਉਹ ਚੱਲ ਰਿਹਾ, ਪਰ ਗਮਦੂਰ ਸਿੰਘ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਮਤਲਬ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਜਿੰਨਾ ਪ੍ਰਸ਼ਾਸਨ ਦਾ ਗੁੱਡ ਰੋਲ ਦੇਖਿਆ ਅਸੀਂ, ਪੋਜ਼ਿਟਿਵ ਰੋਲ ਦੇਖਿਆ ਹੈਗਾ, ਅੱਜ ਵਧੀਆ ਮਾਹੌਲ ਦੇ ਵਿੱਚ ਸਾਡੀ ਮੀਟਿੰਗ ਹੋਈ ਆ, ਸਾਡੀਆਂ ਗੱਲਾਂ ਸੁਣੀਆਂ ਗਈਆਂ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਹੈਗਾ। ਉਹਦੇ ਚੋਂ ਜਿਹੜਾ ਅਸੀਂ ਸਤਾਰਾਂ ਤਰੀਕ ਨੂੰ ਇੱਥੇ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਲਿਖਿਆ ਸੀ, ਉਹ ਫਿਲਹਾਲ ਅਸੀਂ ਉਹ ਮੁਲਤਵੀ ਕੀਤਾ ਹੈਗਾ। ਤੇ ਪ੍ਰਸ਼ਾਸਨ ਨੇ ਜੇ ਗੱਲਾਂ ਸਾਡੀਆਂ ਜਿਵੇਂ ਤੈਅ ਹੋਈਆਂ ਨੇ ਉਹ ਲਾਗੂ ਨਾ ਕੀਤੀਆਂ ਤਾਂ ਅਸੀਂ ਮੁੜ ਆਪਣੀ ਜਥੇਬੰਦੀ ਦੀ ਕਮੇਟੀ ਦੀ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਆ ਅਸੀਂ ਉਹ ਐਲਾਨ ਕਰਾਂਗੇ।
ਸੁਖਪਾਲ ਸਿੰਘ ਜੀ, ਜਿੱਥੋਂ ਤੱਕ ਕਾਰਵਾਈ ਹੋਈ ਆ, ਕਹਾਣੀ ਪੁੱਠੀ ਮੁੜੀ ਆ, ਮਜ਼ਦੂਰਾਂ ਤੋਂ ਪਰਚੇ ਖਤਮ ਹੋਏ ਨੇ, ਦੂਜੀ ਧਿਰ ਤੇ ਹੋਏ ਨੇ, ਇਹ ਸਾਰਾ ਕੁਝ ਤੁਸੀਂ ਕੀ ਭਗਵੰਤ ਮਾਨ ਸਰਕਾਰ ਦੀ ਸੂਝ-ਬੂਝ ਜਾਂ ਭਗਵੰਤ ਮਾਨ ਸਰਕਾਰ ਦੀ ਮਿਹਰਬਾਨੀ ਦੇਖਦੇ ਹੋ ਜਾਂ ਤੁਹਾਡੀ ਜਥੇਬੰਦੀਆਂ ਦੀ ਤਾਕਤ ਕਰਕੇ ਹੋਇਆ?
ਅਸੀਂ ਸਮਝਦੇ ਹਾਂ ਚੰਦਭਾਨ ਦੇ ਵਿੱਚ ਜੋ ਜ਼ਬਰ ਹੋਇਆ, ਚੰਦਭਾਨ ਦੇ ਵਿੱਚ ਜੋ ਮਜ਼ਦੂਰਾਂ ਤੇ ਜ਼ਬਰ ਹੋਇਆ ਤੇ ਜ਼ਬਰ ਨੂੰ ਲੈ ਕੇ ਜੋ ਮਜ਼ਦੂਰ ਜਥੇਬੰਦੀਆਂ ਨੇ ਫੌਰੀ ਐਕਸ਼ਨ ਕੀਤਾ, ਲੋਕਾਂ ਨੇ ਉਹਨੂੰ ਸਹਿਯੋਗ ਕੀਤਾ ਤੇ ਜਿੱਡਾ ਪੱਧਰ ਤੇ ਮਸਲਾ ਚਲਾ ਗਿਆ ਤੇ ਸਰਕਾਰ ਦੇ ਉੱਤੇ ਸਾਨੂੰ ਲੱਗਦਾ ਵੀ ਦਬਾਅ ਬਣਿਆ ਤੇ ਜਿਹੜੀ ਸਰਕਾਰ ਨੇ ਦਬਾਅ ਸਦਕਾ ਹੀ ਲੋਕਾਂ ਦੀ ਜਿੱਤ ਹੋਈ ਆ, ਸੰਘਰਸ਼ ਦੀ ਜਿੱਤ ਹੋਈ ਆ। ਜਿਹੜੀ ਜਿਹੜੀ ਸਰਕਾਰ ਆ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਹਰ ਪਲੇਟਫਾਰਮ ਦੇ ਉੱਤੇ ਫੇਲ ਆ।
ਉਹ ਪੰਜਾਬ ਦੇ ਲੋਕਾਂ ਨਾਲ ਜਿੰਨੇ ਵੀ ਉਹਨੇ ਵਾਅਦੇ ਕੀਤੇ, ਉਹ ਵਾਅਦਿਆਂ ਤੋਂ ਭੱਜ ਚੁੱਕੀ ਆ ਤੇ ਲੋਕਾਂ ਦਾ ਇੱਕ ਵੀ ਵਾਅਦਾ ਉਹਨੇ ਪੂਰਾ ਨਹੀਂ ਕੀਤਾ, ਜਿਹੜੇ ਬਦਲ ਦੇ ਨਾਂ ਦੇ ਥੱਲੇ ਉਹਨਾਂ ਨੇ ਵੋਟਾਂ ਲੈ ਕੇ ਆਂਦੀਆਂ ਆ। ਬਦਲ ਚੰਦਭਾਨ ਦੇ ਵਿੱਚ ਦੇਖ ਲਓ, ਇੱਕ ਦਾਨ ਸਿੰਘ ਵਾਲੇ ਦੇ ਪਿੱਛੇ ਘਟਨਾ ਵਾਪਰੀ ਹੈਗੀ। ਇਸ ਇਹ ਘਟਨਾਵਾਂ ਇਹ ਦਰਸਾਉਂਦੀਆਂ ਵਾਂ ਕਿ ਪੰਜਾਬ ਸਰਕਾਰ ਨਿੱਲ ਸਿੱਧ ਹੋ ਰਹੀ ਹੈ। ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਜੋ ਵੀ ਇਦੋਂ ਬਾਅਦ ਚੱਲਿਆ, ਜੋ ਪ੍ਰੋਸੈਸ ਚੱਲਿਆ, ਜਥੇਬੰਦੀਆਂ ਦੇ ਸੰਘਰਸ਼ ਸਦਕਾ ਚੱਲਿਆ। ਅਸੀਂ ਸਮਝਦੇ ਕਿ ਸੰਘਰਸ਼ ਸਦਕਾ ਚੱਲਿਆ ਵਾ। ਹੁਣ ਜਿਹੜਾ ਪ੍ਰਸ਼ਾਸਨ ਦਾ ਰੋਲ ਆ ਰਿਹਾ ਹੋਗਾ, ਉਹ ਬਿਲਕੁਲ ਸਹਿਯੋਗੀ ਰੋਲ ਆ ਰਿਹਾ ਵਾ, ਜਥੇਬੰਦੀਆਂ ਨੂੰ ਸਹਿਯੋਗ ਕਰ ਰਿਹਾ ਪ੍ਰਸ਼ਾਸਨ। ਹੁਣ ਤੱਕ ਵੀ ਜਿਹੜੀ ਇਹ ਜਿਹੜੀ ਵੱਡੀ ਪ੍ਰਾਪਤੀ ਕੀਤੀ ਹੈ ਜਥੇਬੰਦੀਆਂ ਨੇ, ਬੰਦੇ ਬਾਹਰ ਕੀ ਹੈਗਾ ਰਿਹਾ ਕਰਾਏ ਆ ਬਿਨਾਂ ਸ਼ਰਤ, ਤੇ ਜਿਹੜੀ ਸੈਲਰ ਮਾਲਕ ਦੇ ਉੱਤੇ ਜਿਹੜਾ ਪਰਚਾ ਹੋਇਆ ਵਾ, ਉਹ ਵੀ ਲੋਕਾਂ ਦੇ ਦਬਾਅ ਸਦਕਾ ਹੋਇਆ, ਤੇ ਜਿਹੜੀ ਉਹਦੀ ਗ੍ਰਿਫਤਾਰੀ ਹੋਣੀ ਆ, ਉਹ ਵੀ ਲੋਕਾਂ ਦੇ ਦਬਾਅ ਸਦਕੇ ਹੋਣੀ ਆ, ਸਦਕਾ ਹੋਣੀ ਹੈਗੀ। ਇਹ ਮੈਂ ਸਮਝਦਾ ਕਿ ਲੋਕਾਂ ਲੋਕ ਤਾਕਤ ਦੀ ਵੱਡੀ ਜਿੱਤ ਹੈਗੀ।
ਕੱਲ ਪੱਤਰਕਾਰਾਂ ਨੇ ਭਗਵੰਤ ਮਾਨ ਨੂੰ ਪੁੱਛਿਆ ਵੀ ਤੁਸੀਂ ਕਹਿੰਦੇ ਸੀ ਬਈ ਇੱਥੋਂ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਿਆ ਕਰੇਗੀ, ਜਿਹੜੇ ਬਾਹਰ ਗਏ ਨੇ ਉਹ ਵਾਪਸ ਆਉਣਗੇ, ਗੋਰੇ ਵੀ ਵਾਪਸ ਆਉਣਗੇ। ਭਗਵੰਤ ਮਾਨ ਸਾਹਿਬ ਕਹਿੰਦੇ ਵੀ ਦੇਖੋ, ਇਹ ਸਿਸਟਮ ਕੋਈ ਦੋ ਢਾਈ ਸਾਲਾਂ 'ਚ ਮੈਂ ਇਕੱਲਾ ਨਹੀਂ ਬਦਲ ਸਕਦਾ। ਕੀ ਕਹੋਗੇ?
ਚੁਟਕੀਆਂ ਨਾਲ ਮਸਲੇ ਹੱਲ ਕਰਨ ਦੇ ਦਮਗਜੇ ਮਾਰਦੀ ਸੀ ਸਰਕਾਰ। ਹੁਣ ਜਦੋਂ ਚੁਟਕੀਆਂ ਨਾਲ ਦਮ ਮਸਲੇ ਹੱਲ ਕਰਨ ਦੇ ਦਮਗਜੇ ਮਾਰਨ ਵਾਲੇ ਅੱਜ ਇਹ ਕਹਿੰਦੇ ਆ ਕਿ ਇਹ ਛੋਟਾ ਕੰਮ ਨਹੀਂ ਹੈਗਾ ਵਾ, ਤਾਂ ਉਦੋਂ ਵੀ ਇਹਨਾਂ ਨੂੰ ਲੱਗਦਾ ਸੀ ਵੀ ਯਾਰ ਸਿਸਟਮ ਬਦਲਣਾ ਕਿਤੇ ਛੋਟਾ ਕੰਮ ਨਹੀਂ ਹੈਗਾ। ਇਨਕਲਾਬ ਦੀ ਜਿਹੜੀ ਪਰਿਭਾਸ਼ਾ ਹੈਗੀ, ਇਨਕਲਾਬ ਕੀ ਹੁੰਦਾ ਵਾ, ਸ਼ਾਇਦ ਇਹਨਾਂ ਨੂੰ ਪਤਾ ਨਹੀਂ, ਕਿਉਂਕਿ ਇਨਕਲਾਬ ਇਹਨਾਂ ਦੇ ਹਿਸਾਬ ਨਾਲ ਪੱਗ ਬਦਲਣ ਨਾਲ ਇਨਕਲਾਬ ਇਨਕਲਾਬੀ ਥੋੜਾ ਹੋ ਜਾਂਦਾ, ਇਨਕਲਾਬ ਨਹੀਂ ਹੋ ਜਾਂਦਾ। ਭਗਤ ਸਿੰਘ ਦੇ ਪਿੰਡ ਜਾ ਕੇ ਸਹੁੰ ਖਾਣ ਨਾਲ ਇਨਕਲਾਬ ਥੋੜਾ ਹੋ ਜਾਂਦਾ ਵਾ। ਇਨਕਲਾਬ ਲਈ ਜਦੋਜਹਿਦ ਕਰਨੀ ਪੈਂਦੀ ਹੈ, ਇਨਕਲਾਬ ਲਈ ਸਤਾ ਬਦਲਣੀ ਪੈਂਦੀ ਹੈਗੀ। ਤੇ ਇਹਨਾਂ ਨੇ ਸਿਰਫ ਝੰਡੇ ਬਦਲੇ, ਪੱਗਾਂ ਬਦਲੀਆਂ, ਸਾਰਾ ਸਿਸਟਮ ਉਹੀ ਆ, ਵਿਚਾਰਧਾਰਾ ਉਹਨਾਂ ਦੀ ਉਹੀ ਆ, ਨੀਤੀ ਉਹੀ ਆ। ਸਿਰਫ ਲੋਕਾਂ ਨੂੰ ਇੱਕ ਗੁੰਮਰਾਹ ਕਰਨ ਦਾ ਇਹਨਾਂ ਨੇ ਕੰਮ ਕੀਤਾ ਵਾ। ਜਿਹੜੇ ਕਹਿੰਦੇ ਸੀ ਵੀ ਅੰਗਰੇਜ਼ ਆਉਣਗੇ, ਅੰਗਰੇਜ਼ ਕੰਮ ਲੈਣ ਆਉਣਗੇ ਸਾਡੇ ਤੋਂ, ਇਹ ਇਹਨਾਂ ਦੇ ਸਾਰੇ ਜਿਹੜੇ ਸੀਗੇ ਇਹੋ ਚੁਟਕਲੇ ਸੀ, ਸਾਰੇ ਜੁਮਲੇ ਸੀ। ਤੇ ਚੁਟਕਲਿਆਂ ਨਾਲ ਭਗਵੰਤ ਮਾਨ ਜੀ ਕਦੇ ਸਰਕਾਰਾਂ ਨਹੀਂ ਚੱਲਦੀਆਂ ਵਾ, ਚੁਟਕਲਿਆਂ ਨਾਲ ਕਦੇ ਵੀ ਲੋਕਾਂ ਦੇ ਢਿੱਡ ਨਹੀਂ ਭਰਦੇਗੇ। ਚੰਦ ਭਾਣ ਇਸ ਸਰਕਾਰ ਦੇ ਚੰਦ ਭਾਣ ਕਾਂਡ ਆ ਜਿਹੜਾ, ਇਸ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਥੱਪੜ ਆ। ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਕਿ ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣੇ, ਸਾਡੇ ਲੋਕ ਸ਼ਾਂਤੀ ਨਾਲ ਰਹਿਣਗੇ, ਇੱਥੇ ਲੋਕ ਅੱਜ ਵੀ ਲਗਾਤਾਰ ਧਰਨਿਆਂ ਤੇ ਭੁੱਖ ਹੜਤਾਲਾਂ ਤੇ ਬੈਠੇ ਆ। ਲੋਕ ਅੱਜ ਵੀ ਇਨਸਾਫ ਦੀ ਮੰਗ ਕਰ ਰਹੇ ਤੇ ਪਰ ਇਨਸਾਫ ਸਰਕਾਰ ਦੇ ਸਰਕਾਰ ਦੇ ਉਹ ਇਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਅਸੀਂ ਸਰਕਾਰ ਦੀ ਇਸ ਨਖਿੱਧ ਕਾਰਵਾਈ ਦੀ ਜਿੰਨੀ ਵੀ ਨਿੰਦਿਆ ਕਰ ਸਕਦੇ ਹਾਂ, ਉਨੀ ਘੱਟ ਆ। ਉਮੀਦ ਕਰਾਂਗੇ ਲੋਕਾਂ ਤੋਂ ਕਿ ਆਓ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਜਿਹੜੇ ਦੱਬੇ ਕੁਚਲੇ ਲੋਕ ਨੇ, ਉਹਨਾਂ ਦੀ ਇੱਕ ਲੋਕ ਲਹਿਰ ਬਣਾ ਕੇ ਉਹਨਾਂ ਨੂੰ ਇਨਕਲਾਬ ਵੱਲ ਲੈ ਕੇ ਜਾਈਏ। ਧੰਨਵਾਦ।
ਸਪੀਕਰ ਸਾਹਿਬ ਦਾ ਕੱਲਾ ਹਲਕਾ ਇਹ ਨਹੀਂ ਰਹਿ ਗਿਆ, ਕਿਉਂਕਿ ਦੂਜੇ ਨੰਬਰ ਤੇ ਮੁੱਖ ਮੰਤਰੀ ਤੋਂ ਦੂਜੇ ਨੰਬਰ ਦੀ ਕੁਰਸੀ ਸਪੀਕਰ ਸਾਹਿਬ ਦੀ ਹੁੰਦੀ ਆ, ਚਾਹੇ ਲੋਕ ਸਭਾ ਦਾ ਹੋਵੇ ਚਾਹੇ ਵਿਧਾਨ ਸਭਾ ਦਾ ਹੋਵੇ। ਕੁਲਤਾਰ ਸੰਧਵਾਂ ਨੂੰ ਪੰਜ ਤਰੀਕ ਦੀ ਘਟਨਾ ਹੋਈ, ਛੇ ਨੂੰ ਆ ਕੇ, ਸੱਤ ਨੂੰ ਆ ਕੇ ਇੱਥੇ ਕੋਟ ਕਪੂਰੇ ਆ ਕੇ ਬੈਠ ਜਾਂਦਾ, ਜੈਤੋ ਆ ਕੇ ਬੈਠ ਜਾਂਦਾ, ਲੋਕਾਂ ਦੀ ਗੱਲ ਕਰਦਾ, ਲੋਕਾਂ ਦਾ ਉੱਥੇ ਸਮਝੌਤਾ ਕਰਾਉਂਦਾ, ਲੋਕਾਂ ਦੇ ਜਿਹੜਿਆਂ ਦੇ ਉੱਤੇ ਕਹਿਰ ਹੋਇਆ ਸੀਗਾ ਉਹਨਾਂ ਦੀ ਗੱਲ ਸੁਣਦਾ, ਉਹਨਾਂ ਦੇ ਪਾਣੀ ਛਿੜਕਦਾ। ਇੱਥੇ ਬਿਲਕੁਲ ਜ਼ੀਰੋ ਆ ਉਹ। ਇਸ ਦੇ ਵਿੱਚ ਮੈਂ ਫੇਰ ਕਹਿਣਾ ਕਿ ਦੂਜੇ ਨੰਬਰ ਦਾ ਅਹੁਦਾ ਸਪੀਕਰ ਸਾਹਿਬ ਕੋਲੇ ਹੁੰਦਾ, ਹਾਲਾਂਕਿ ਮੁੱਖ ਮੰਤਰੀ ਤੋਂ ਸੈਕਿੰਡ ਨੰਬਰ ਤੇ। ਇੱਥੇ ਮੇਰੇ ਸਾਨੂੰ ਨਹੀਂ ਧਿਆਨ ਦੇ ਵਿੱਚ ਵੀ ਕੋਈ ਸੰਧਵਾਂ ਸਾਹਿਬ ਨੇ ਕੋਈ ਬਿਆਨ ਦਿੱਤਾ ਜਾਂ ਕੋਈ ਕਿਸੇ ਦੇ ਗੱਲ ਦੇ ਵਿੱਚ ਕਿਸੇ ਦੇ ਵਿੱਚ ਪੱਖ ਚ ਰਿਹਾ। ਉਹਨਾਂ ਨੇ ਤਾਂ ਇੱਕ ਚੁੱਪੀ ਧਾਰੀ ਆ, ਇੱਕ ਆਦਮੀ ਚੁੱਪ ਤੋੜਨ ਨੂੰ ਮੂਹਰੇ ਨਹੀਂ ਆਏਗੇ, ਇਸ ਕਰਕੇ ਉਹ ਵੀ ਫੇਲ ਆ।
ਦੋਸਤੋ, ਤੁਸੀਂ ਸੁਣਿਆ, ਡਿਪਟੀ ਕਮਿਸ਼ਨਰ ਦੇ ਆਫਿਸ ਦੇ ਸਾਹਮਣੇ ਅੱਜ ਖੜੇ ਆ ਔਰ ਇਹ ਜਥੇਬੰਦੀਆਂ ਚੰਦਭਾਨ ਦੇ ਮਸਲੇ ਤੇ ਅੱਜ ਫੇਰ ਮਿਲ ਕੇ ਆਈਆਂ ਨੇ। ਅੱਗੇ ਨਤੀਜਾ ਕੀ ਨਿਕਲੇਗਾ, ਇਹ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।